Punjabi ਸੰਗੀਤ ਜਗਤ ਤੇ ਇੱਕ ਵਾਰੀ ਫਿਰ ਤੋਂ ਗੈਂਗਸਟਰਾਂ ਦਾ ਸਾਇਆ ਮੰਡਰਾਉਣ ਲੱਗਾ ਜੀ। Punjab ਦੇ ਪ੍ਰਸਿੱਧ ਗੀਤਕਾਰ ਤੇ ਪ੍ਰੋਡਿਊਸਰ ਬੰਟੀ ਬੈਂਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਨੇ। ਦੱਸ ਦਈਏ ਕਿ ਬੀਤੀ ਰਾਤ ਮੋਹਾਲੀ ਦੇ ਸੈਕਟਰ ਉਨਾਸੀ ਦੇ ਵਿੱਚ ਬੰਟੀ ਬੈਂਸ ਦੇ ਉੱਪਰ ਹਮਲਾ ਹੋਇਆ, ਗੋਲੀਬਾਰੀ ਹੋਈ ਹੈ। ਕਟਾਣੀ ਢਾਬਾ ਦੇ ਮਾਲਕ ਪਰਮਿੰਦਰ ਸਿੰਘ ਕਟਾਣੀ, ਜੋ ਕਿ ਪ੍ਰੋਡਿਊਸਰ ਵੀ ਨੇ, ਉਹਨਾਂ ਦੇ ਕੋਲ ਬੰਟੀ ਬੈਂਸ ਦਾ ਅਕਸਰ ਆਉਣਾ ਜਾਣਾ ਲੱਗਾ ਹੁੰਦਾ ਹੈ। ਕੱਲ ਜਦੋਂ ਦੇਰ ਰਾਤ ਬੰਟੀ ਬੈਂਸ ਤੇ ਕੁਝ ਹੋਰ ਸਟਾਰ ਉੱਥੇ ਬੈਠੇ ਸੀ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਸ਼ੂਟਰਾਂ ਨੇ ਕੋਸ਼ਿਸ਼ ਕੀਤੀ ਹੈ। ਪਹਿਲਾਂ ਉਹਨਾਂ ਦੀ ਰੇਕੀ ਕੀਤੀ ਗਈ ਹੈ ਤੇ ਰੇਕੀ ਕਰਨ ਤੋਂ ਬਾਅਦ ਕੁਝ ਸਮੇਂ ਬਾਅਦ ਉੱਥੇ ਫਾਇਰਿੰਗ ਹੋਈ ਹੈ। ਬੰਟੀ ਬੈਂਸ ਤੇ ਉਸਦੇ ਸਾਥੀ ਉਸ ਵਕਤ ਉੱਥੋਂ ਨਿਕਲ ਚੁੱਕੇ ਸੀ। ਰਾਹਤ ਦੀ ਗੱਲ ਇਹ ਰਹੀ ਕਿ ਇਹਦੇ ਵਿੱਚ ਬੰਟੀ ਬੈਂਸ ਤੇ ਉਸਦੇ ਕਿਸੇ ਵੀ ਸਾਥੀ ਨੂੰ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ, ਪਰ ਇਹ ਵੱਡੀ ਇੱਕ ਖਬਰ ਹੈ। ਬੰਟੀ ਬੈਂਸ ਨੂੰ ਉਸ ਤੋਂ ਬਾਅਦ ਚੌਵੀ ਘੰਟੇ ਦੇ ਵਿੱਚ ਵਿੱਚ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਤੇ ਨਾਲ ਹੀ ਨਾਲ ਉਸ ਤੋਂ ਇੱਕ ਕਰੋੜ ਦੀ ਜਿਹੜੀ ਹੈ ਰਾਸ਼ੀ ਦੀ ਮੰਗ ਕੀਤੀ ਗਈ ਹੈ, ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਹੈ ਬੰਟੀ ਬੈਂਸ ਤੋਂ। ਦੱਸਿਆ ਜਾ ਰਿਹਾ ਕਿ ਇਹ ਜਿਹੜੀ ਫਿਰੌਤੀ ਦੀ ਕਾਲ ਗੈਂਗਸਟਰ ਲੱਕੀ ਪਟਿਆਲ ਨੇ ਕੀਤੀ ਹੈ। ਉਸਨੇ ਕਿਹਾ ਹੈ ਕਿ ਉਸ ਨੂੰ ਇੱਕ ਕਰੋੜ ਰੁਪਇਆ ਦਿੱਤਾ ਜਾਵੇ, ਨਹੀਂ ਤਾਂ ਉਹ ਬੰਟੀ ਬੈਂਸ ਨੂੰ ਜਾਨੋਂ ਮਾਰ ਦੇਣਗੇ। ਦੱਸ ਦਈਏ ਕਿ ਬੰਟੀ ਬੈਂਸ ਜਿਹੜੇ ਆ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਕਾਫੀ ਕਰੀਬ ਸਨ। ਉਹਨਾਂ ਦੇ ਗੀਤਾਂ ਨੂੰ ਕੰਪੋਜ਼ ਵੀ ਕੀਤਾ ਹੈ, ਪ੍ਰੋਡਿਊਸ ਵੀ ਕਰਦੇ ਰਹੇ ਨੇ। ਫਿਲਹਾਲ ਜਿਹੜਾ ਪੁਲਿਸ ਨੇ ਬੰਟੀ ਬੈਂਸ ਦੀ ਸ਼ਿਕਾਇਤ ਦੇ ਉੱਪਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਵੀ ਦੱਸ ਦਈਏ ਕਿ ਲੱਕੀ ਪਟਿਆਲ ਗੈਂਗ ਜਿਹੜਾ ਕੈਨੇਡਾ ਤੋਂ ਚੱਲ ਰਿਹਾ ਹੈ, ਮੋਸਟ ਵਾਂਟਡ ਗੈਂਗਸਟਰ ਹੈ ਇਹ, ਤੇ ਕੈਨੇਡਾ ਤੋਂ ਬੈਠ ਕੇ ਆਪਣਾ ਗੈਂਗ ਚਲਾ ਰਿਹਾ ਤੇ ਉਸ ਦੇ ਨਾਮ ਤੇ ਜਿਹੜਾ ਬੰਟੀ ਬੈਂਸ ਨੂੰ ਫੋਨ ਤੇ ਧਮਕੀਆਂ ਮਿਲੀਆਂ ਨੇ। ਉਸ ਤੋਂ ਬਾਅਦ ਜਿਹੜੇ ਬੰਟੀ ਬੈਂਸ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ, ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Punjabi ਸੰਗੀਤ ਜਗਤ ਤੇ ਇੱਕ ਵਾਰੀ ਫਿਰ ਤੋਂ ਗੈਂਗਸਟਰਾਂ ਦਾ ਸਾਇਆ ਮੰਡਰਾਉਣ ਲੱਗਾ ਜੀ। Punjab ਦੇ ਪ੍ਰਸਿੱਧ ਗੀਤਕਾਰ ਤੇ ਪ੍ਰੋਡਿਊਸਰ ਬੰਟੀ ਬੈਂਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਨੇ। ਦੱਸ ਦਈਏ ਕਿ ਬੀਤੀ ਰਾਤ ਮੋਹਾਲੀ ਦੇ ਸੈਕਟਰ ਉਨਾਸੀ ਦੇ ਵਿੱਚ ਬੰਟੀ ਬੈਂਸ ਦੇ ਉੱਪਰ ਹਮਲਾ ਹੋਇਆ, ਗੋਲੀਬਾਰੀ ਹੋਈ ਹੈ। ਕਟਾਣੀ ਢਾਬਾ ਦੇ ਮਾਲਕ ਪਰਮਿੰਦਰ ਸਿੰਘ ਕਟਾਣੀ, ਜੋ ਕਿ ਪ੍ਰੋਡਿਊਸਰ ਵੀ ਨੇ, ਉਹਨਾਂ ਦੇ ਕੋਲ ਬੰਟੀ ਬੈਂਸ ਦਾ ਅਕਸਰ ਆਉਣਾ ਜਾਣਾ ਲੱਗਾ ਹੁੰਦਾ ਹੈ। ਕੱਲ ਜਦੋਂ ਦੇਰ ਰਾਤ ਬੰਟੀ ਬੈਂਸ ਤੇ ਕੁਝ ਹੋਰ ਸਟਾਰ ਉੱਥੇ ਬੈਠੇ ਸੀ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਸ਼ੂਟਰਾਂ ਨੇ ਕੋਸ਼ਿਸ਼ ਕੀਤੀ ਹੈ। ਪਹਿਲਾਂ ਉਹਨਾਂ ਦੀ ਰੇਕੀ ਕੀਤੀ ਗਈ ਹੈ ਤੇ ਰੇਕੀ ਕਰਨ ਤੋਂ ਬਾਅਦ ਕੁਝ ਸਮੇਂ ਬਾਅਦ ਉੱਥੇ ਫਾਇਰਿੰਗ ਹੋਈ ਹੈ। ਬੰਟੀ ਬੈਂਸ ਤੇ ਉਸਦੇ ਸਾਥੀ ਉਸ ਵਕਤ ਉੱਥੋਂ ਨਿਕਲ ਚੁੱਕੇ ਸੀ। ਰਾਹਤ ਦੀ ਗੱਲ ਇਹ ਰਹੀ ਕਿ ਇਹਦੇ ਵਿੱਚ ਬੰਟੀ ਬੈਂਸ ਤੇ ਉਸਦੇ ਕਿਸੇ ਵੀ ਸਾਥੀ ਨੂੰ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ, ਪਰ ਇਹ ਵੱਡੀ ਇੱਕ ਖਬਰ ਹੈ। ਬੰਟੀ ਬੈਂਸ ਨੂੰ ਉਸ ਤੋਂ ਬਾਅਦ ਚੌਵੀ ਘੰਟੇ ਦੇ ਵਿੱਚ ਵਿੱਚ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਤੇ ਨਾਲ ਹੀ ਨਾਲ ਉਸ ਤੋਂ ਇੱਕ ਕਰੋੜ ਦੀ ਜਿਹੜੀ ਹੈ ਰਾਸ਼ੀ ਦੀ ਮੰਗ ਕੀਤੀ ਗਈ ਹੈ, ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਹੈ ਬੰਟੀ ਬੈਂਸ ਤੋਂ। ਦੱਸਿਆ ਜਾ ਰਿਹਾ ਕਿ ਇਹ ਜਿਹੜੀ ਫਿਰੌਤੀ ਦੀ ਕਾਲ ਗੈਂਗਸਟਰ ਲੱਕੀ ਪਟਿਆਲ ਨੇ ਕੀਤੀ ਹੈ। ਉਸਨੇ ਕਿਹਾ ਹੈ ਕਿ ਉਸ ਨੂੰ ਇੱਕ ਕਰੋੜ ਰੁਪਇਆ ਦਿੱਤਾ ਜਾਵੇ, ਨਹੀਂ ਤਾਂ ਉਹ ਬੰਟੀ ਬੈਂਸ ਨੂੰ ਜਾਨੋਂ ਮਾਰ ਦੇਣਗੇ। ਦੱਸ ਦਈਏ ਕਿ ਬੰਟੀ ਬੈਂਸ ਜਿਹੜੇ ਆ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਕਾਫੀ ਕਰੀਬ ਸਨ। ਉਹਨਾਂ ਦੇ ਗੀਤਾਂ ਨੂੰ ਕੰਪੋਜ਼ ਵੀ ਕੀਤਾ ਹੈ, ਪ੍ਰੋਡਿਊਸ ਵੀ ਕਰਦੇ ਰਹੇ ਨੇ। ਫਿਲਹਾਲ ਜਿਹੜਾ ਪੁਲਿਸ ਨੇ ਬੰਟੀ ਬੈਂਸ ਦੀ ਸ਼ਿਕਾਇਤ ਦੇ ਉੱਪਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਵੀ ਦੱਸ ਦਈਏ ਕਿ ਲੱਕੀ ਪਟਿਆਲ ਗੈਂਗ ਜਿਹੜਾ ਕੈਨੇਡਾ ਤੋਂ ਚੱਲ ਰਿਹਾ ਹੈ, ਮੋਸਟ ਵਾਂਟਡ ਗੈਂਗਸਟਰ ਹੈ ਇਹ, ਤੇ ਕੈਨੇਡਾ ਤੋਂ ਬੈਠ ਕੇ ਆਪਣਾ ਗੈਂਗ ਚਲਾ ਰਿਹਾ ਤੇ ਉਸ ਦੇ ਨਾਮ ਤੇ ਜਿਹੜਾ ਬੰਟੀ ਬੈਂਸ ਨੂੰ ਫੋਨ ਤੇ ਧਮਕੀਆਂ ਮਿਲੀਆਂ ਨੇ। ਉਸ ਤੋਂ ਬਾਅਦ ਜਿਹੜੇ ਬੰਟੀ ਬੈਂਸ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ, ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।